ਕੀ ਕਹਿਣਾ ਚਾਹੋਗੇ?
ਰਾਤੀ ਤਕਰੀਬਨ ਸਾਢੇ ਕੁ ਅੱਠ ਵਜੇ ਇਹਦੀ ਸੂਚਨਾ ਮੈਨੂੰ ਮਿਲੀ ਸੀ, ਪਰ ਪੁਲਿਸ ਉਸ ਤੋਂ ਪਹਿਲਾਂ ਹੀ ਉਹਨਾਂ ਕੋਲ ਸੂਚਨਾ ਸੀਗੀ ਔਰ ਐਕਟਿਵ ਸੀ। ਮੇਰੇ ਕਿਸੇ ਜਾਣਕਾਰ ਆਦਮੀ ਕ੍ਰਿਸ਼ਨ ਨਗਰ ਦੀ, ਉਹਨਾਂ ਦੇ ਰਿਸ- ਰਿਸ਼ਤੇਦਾਰੀ ਚੋਂ ਸਾਰੀ ਪੁਲਿਸ ਨੂੰ, ਸਾਰੇ ਆਫੀਸਰ ਸਾਹਿਬਾਨ ਨੂੰ ਉਸੇ ਵੇਲੇ ਅਲਰਟ ਕਰਕੇ ਸਕੂਟਰ ਟਰੇਸ ਹੋ ਗਿਆ। ਜਦੋਂ ਸਕੂਟਰ ਟਰੇਸ ਹੋ ਗਿਆ ਤਾਂ ਪਤਾ ਲੱਗ ਗਿਆ, ਪਤਾ ਲੱਗ ਗਿਆ ਤਾਂ ਫਿਰ ਚਲੋ ਬੰਦਾ ਆ ਗਿਆ ਕੋਲ। ਪਰ ਆਹ ਜਿਹੜਾ ਵਾਕਿਆ ਇੱਥੇ ਤੱਕ ਨਿਕਲਣਾ, ਇਹ ਇੱਕ ਉਮੀਦ ਜਾਗੀ ਸੀ ਉਸ ਵੇਲੇ, ਪੂਰਨ ਉਮੀਦ ਸੀਗੀ ਵੀ ਹੁਣ ਜੇ ਹੋ ਗਿਆ। ਲਗਾਤਾਰ ਪੁਲਿਸ ਦੇ ਸੰਪਰਕ ਸੀ ਜੀ, ਡੀਐਸਪੀ ਸਿਟੀ ਦੇਵਦਾਸ ਸ਼ਰਮਾ ਜੀ ਨੇ ਮੇਰੀ ਲਗਾਤਾਰ ਗੱਲ ਹੋ ਰਹੀ ਸੀ। ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਆਪਾਂ ਹੁਣ ਬੱਚਾ ਲੱਭ ਲੈਣਾ। ਲੇਕਿਨ ਉਹ ਆਹ ਜਿਹੜਾ ਵਾਕਿਆ, ਕਿਉਂਕਿ ਉਸ ਬੰਦਾ ਵੀ ਫੜ ਲਿਆ ਉਹਦੇ, ਫੇਰ ਵੀ ਉਹਨੇ ਬਕਿਆ ਨਹੀਂ। ਔਰ ਜਿਹੜੀ ਉਹਨੇ ਸ਼ਰਮਨਾਕ ਘਟਨਾ ਹੈ, ਔਰ ਮੈਨੂੰ ਜੋ ਪਤਾ ਲੱਗਾ, ਇਹਦਾ ਜਿਹੜਾ ਪੁਰਾਣਾ ਇਤਿਹਾਸ ਹੈ, ਤੇ ਹੁਣ ਕੋਈ ਆਏ ਬੰਦੇ ਚੌਹਾਲ ਤੋਂ, ਇਹ ਪਹਿਲਾਂ ਆਲਰੇਡੀ ਵੀ ਇਦਾਂ ਦੇ ਕੰਮ 'ਚ ਕਿਤੇ ਇਨਵੋਲਵ ਰਿਹਾ। ਤੇ ਹੁਣ ਤਾਂ ਸਿਰਫ ਇੱਕ ਚੀਜ਼ ਹੈ, ਜਿਨ੍ਹਾਂ ਦਾ ਬੱਚਾ ਚਲਾ ਗਿਆ, ਉਹ ਮੇਰੇ ਕੋਲ ਆ ਕੇ ਥੋੜੀ ਦੇਰ ਪਹਿਲਾਂ ਆ ਕੇ ਸਾਡੇ ਆਫਿਸ 'ਚ ਬੈਠੇ ਹੋਏ ਸੀ ਆ ਕੇ, ਤੇ ਮੈਂ ਉਹਨਾਂ ਨੂੰ ਮਿਲਣ ਚੱਲਾ ਸੀ, ਉਨੀ ਦੇਰ ਨੂੰ ਇੱਥੋਂ ਇਨਫੋਰਮੇਸ਼ਨ ਆ ਗਈ। ਉਹਦੀ ਉਮੀਦ ਸੀਗੀ, ਜਿਹੜੀ ਉਮੀਦ ਦੀ ਕਿਰਨ ਨਾਲ ਅਸੀਂ ਰਾਤ ਦੇ ਲੱਗੇ ਹੋਏ ਸੀ ਸਾਰੇ ਜਾਣੇ। ਪੁਲਿਸ ਦੇ ਜਿੰਨੀ ਤਾਰੀਫ ਕੀਤੀ ਜਾਵੇ ਘੱਟ ਆ, ਸਾਰੇ ਪੁਲਿਸ ਮਹਿਕਮੇ 'ਚ।
ਸਰ, ਬਹੁਤ ਦਰਦਨਾਕ ਅ, ਜਿਹੜੀ ਮੌਤ ਦਿੱਤੀ ਗਈ ਹੈ, ਇਹ ਉਹ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਲਫ਼ਜ਼ਾਂ 'ਚ ਬਿਆਨ ਨਹੀਂ, ਔਰ ਇਹ ਜਿਹੜੇ ਲਫ਼ਜ਼ਾਂ 'ਚ ਬਿਆਨ ਨਹੀਂ। ਹੁਣ ਆਪਾਂ ਇਹਨਾਂ ਨੂੰ ਆਫੀਸਰ ਸਾਹਿਬਾਨ ਨੂੰ ਕਿਹਾ ਵੀ ਕੋਈ ਕਮੀ ਕ- ਕਸਰ ਨਾ ਛੱਡਿਓ ਲਿਖਣ ਵੇਲੇ, ਤਾਂ ਕਿ ਅਦਾਲਤ ਨੂੰ, ਮਾਨਯੋਗ ਅਦਾਲਤ ਨੂੰ ਇਹ ਪਤਾ ਹੋਵੇ ਵੀ ਇਹ ਜਿਹੜਾ ਦਰਿੰਦਾ ਹੈ ਕਿਸ ਕਾਬਲ ਹੈ। ਆਲਰੇਡੀ ਇਹ ਮੈਨੂੰ ਪਤਾ ਲੱਗਾ ਵੀ ਇਹ ਪਹਿਲਾਂ ਵੀ ਦਸ ਸਾਲ ਸਜ਼ਾ ਕੱਟ ਕੇ ਆਇਆ, ਤੇ ਇਹਨੂੰ ਉਸ ਕਾਬਲ ਨਾ ਛੱਡਿਆ ਜਾਵੇ ਵੀ ਕੋਈ ਇਦਾਂ ਦਾ। ਅਨੁ- ਮੈਂ ਤਾਂ ਰਾਤੀ ਜਦੋਂ ਬੱਚੇ ਦੀ ਫੋਟੋ ਦੇਖੀ ਸਾਢੇ ਅੱਠ ਵਜੇ, ਉਹਨੂੰ ਬੜਾ ਦਰਦ ਹੋਇਆ। ਮੈਂ ਕਿਹਾ ਯਾਰ ਬੱਚਾ ਲੱਭ ਜਾਵੇ ਪ੍ਰਮਾਤਮਾ, ਇਹ ਬੱਚਾ ਲੱਭ ਜੇ ਇਹਨਾਂ ਦਾ। ਲੇਕਿਨ ਹੁਣ ਇਹ ਤਾਂ ਪਤਾ ਨਹੀਂ ਸੀਗਾ ਵੀ ਹੁਣ ਇਹ ਇਦਾਂ ਦਾ ਵਾਕਿਆ ਇਹ ਹੋ ਚੁੱਕਾ ਆ।
ਸਰ, ਨਵੇਂ ਸ਼ਹਿਰ ਦੇ ਵਿੱਚ ਵੀ ਸਰ
ਇਹ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੋਈ ਤੰਤਰ ਵਿੱਦਿਆ ਦਾ ਮਾਮਲਾ ਸੀਗਾ ਕੋਈ?
ਇਹ ਨਹੀਂ, ਇਹ ਬੰਦੇ ਦਾ ਜਿਹੜਾ ਮਾਈਂਡ ਸੈਟ ਹੈ, ਸਾਈਕੀ ਹੋ ਸਕਦਾ, ਔਰ ਇਹ ਤੇ ਹਾਲੇ ਤੱਕ ਜਿਹੜੀ ਪ- ਆਊਗੀ ਪੂਰੀ ਰਿਪੋਰਟ ਪੁਲਿਸ ਦੀ, ਉਹ ਤੋਂ ਪਤਾ ਲੱਗਣਾ। ਤੰਤਰ ਵਿੱਦਿਆ ਦਾ ਮਾਮਲਾ ਤਾਂ ਨਹੀਂ ਆਪਾਂ ਹੁਣ ਕਹਿ ਸਕਦੇ, ਬੰਦੇ ਦਾ ਸਾਈਕੀ ਕਹਿ ਸਕਦੇ ਆ।
ਸਰ, ਬੱਚੇ ਨਾਲ ਕੋਈ ਗਲਤ ਕੰਮ ਵੀ ਹੋਇਆ?
ਹਾਂ, ਹੁਣ ਜੋ ਪੁਲਿਸ ਦਾ ਹੈਗਾ ਉਹਨਾਂ ਨੂੰ ਇਹੀ ਲੱਗ ਰਿਹਾ ਪੁਲਿਸ ਦਾ ਜਿਹੜਾ।
ਸਰ, ਹਾਲਾਤ ਜਿਹੜੇ ਵਿਗੜਦੇ ਨਜ਼ਰ ਆ ਰਹੇ ਆ, ਇੱਕ ਪਾਸੇ ਨਵੇਂ ਸ਼ਹਿਰ 'ਚ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਹੜੀ ਪ੍ਰਵਾਸੀਆਂ ਵੱਲੋਂ ਜੋ ਘਟਨਾ ਆਪਣੀ ਅਹ, ਬੜੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਦੂਜੇ ਪਾਸੇ ਹੁਸ਼ਿਆਰਪੁਰ 'ਚ ਘਿਨਾਉਣੀ ਹਰਕਤ ਕੀਤੀ ਗਈ ਹੈ। ਸਰਕਾਰ ਵੱਲੋਂ ਸਰ ਕਿੱਦਾਂ ਦਾ ਐਕਸ਼ਨ ਲਿਆ ਲਿਆ ਜਾ ਰਿਹਾ ਇਸ ਮਾਮਲੇ ਨੂੰ ਲੈ ਕੇ?
ਦੇਖੋ, ਜਿੱਥੇ ਤੱਕ ਆਪਾਂ ਇਹਨੂੰ ਕਿਸੇ ਸਾਰੇ ਸਮਾਜ ਨੂੰ ਬਲੇਮ ਨਹੀਂ ਅਸੀਂ ਕਰ ਸਕਦੇ। ਅਸੀਂ ਠੀਕ ਹੈ ਪ੍ਰਵਾਸੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਆਪਾਂ ਇਹ ਕਹਿ ਸਕਦੇ ਹਾਂ ਵੀ ਇਦਾਂ ਇਹ ਸਾਈਕੀ ਦਾ ਮਾਈਂਡ ਸੈਟ ਇਦਾਂ ਦਾ ਮਾੜਾ ਆ।
ਤਾਂ ਸਾਰਿਆਂ ਦਾ ਸਾਈਕੀ ਮਾਈਂਡ ਸੈਟ ਹੁੰਦਾ ਜਿਹੜਾ ਨਵੇਂ ਸ਼ਹਿਰ ਵੀ ਵਾਪਰੀ ਘਟਨਾ।
ਨਹੀਂ, ਮੈਂ ਜਿਹੜਾ ਨਵੇਂ ਸ਼ਹਿਰ ਹੈ ਉਹਨੂੰ ਦੇਖੋ, ਦੰਡ ਜਿਹੜਾ ਕਾਨੂੰਨ ਨੇ ਦੇਣਾ ਦੇਣਾ ਕਾਨੂੰਨ ਨੂੰ ਆਪਣਾ ਦੰਡਿਤ ਕਰੇਗਾ। ਆਪਾਂ ਮੰਨਦੇ ਹਾਂ ਵੀ ਇਦਾਂ ਦੀ ਘਟਨਾ ਜਿਹੜੇ ਰੋਕਣ ਵਾਲੇ, ਸਾਨੂੰ ਅਲਰਟ ਰਹਿਣਾ ਪੈਣਾ। ਸਾਨੂੰ ਆਪਣੇ ਬੱਚਿਆਂ ਦੇ ਪ੍ਰਤੀ, ਆਪਣੇ ਬੱਚੀਆਂ ਦੇ ਪ੍ਰਤੀ ਆਪਣੇ ਅ, ਬਹੁਤ ਜ਼ਿਆਦਾ ਸਤਰਕਤਾ ਚਾਹੀਦੀ ਸਾਨੂੰ।
ਸਰ, ਇਹ ਸ਼ਮਸ਼ਾਨ ਘਾਟ ਜਿਹੜਾ ਹੈ।
ਤੇ ਸਾਡੇ ਰਹੀਮਪੁਰ ਵਾਲੇ ਜਿਹੜੇ ਹੈ ਨਾ, ਉਹ ਸਿਰਫ ਉਹ
ਸੁਸਾਇਟੀ ਸੁਸਾਇਟੀ ਰਨ ਕਰ ਰਹੀ ਹੈ।
ਨਹੀਂ ਤਾਂ ਸੁਸਾਇਟੀ ਸਰ, ਮਤਲਬ ਹੁੰਦਾ ਇੱਥੇ ਤਾਲਾ ਲਗਾ ਕੇ
ਸਿਰਫ ਉਹ ਹੀ ਆਉਂਦੇ ਆ। ਨਹੀਂ ਸਿਰਫ
ਨਹੀਂ,
ਰੱਖਣ ਜਾਂ ਕੋਈ ਬੰਦਾ ਪ੍ਰੋਵਾਈਡ ਕਰਾਉਣ ਇੱਥੇ।
ਦੇਖੋ, ਉਮ- ਉਮੂਮ ਉਮੂਮਨ ਹਜ਼ਾਰੀ ਜੀ, ਜਿੰਨੇ ਵੀ ਸ਼ਮਸ਼ਾਨ ਘਾਟ ਮੋਸਟਲੀ ਹੈਗੇ ਆ, ਸਾਰੇ ਤੁਹਾਨੂੰ ਪਤਾ ਵੀਰਾਨ ਹੁੰਦੇ ਆ।
ਨਹੀਂ, ਬੰਦਾ ਨਹੀਂ ਇੱਥੇ ਪ੍ਰੋਵਾਈਡ ਹੈਗਾ, ਉੱਥੋਂ ਸਿਰਫ ਉਸ ਵੇਲੇ ਆਉਂਦੇ ਜਿਸਲੇ ਕੋਈ।
ਇਹਨਾਂ ਦਾ ਆਲਮੋਸਟ ਜਿਹੜਾ ਹੈ ਕੋਈ ਨਾ ਕੋਈ ਦਰਵਾਜ਼ਾ ਜਾਂ ਕੋਈ ਕਈ ਵਾਰੀ ਖੁੱਲ੍ਹਾ ਰਹਿੰਦਾ, ਲੇਕਿਨ ਇਹ ਤੁਹਾਡੀ ਗੱਲ ਹੈਗੀ, ਚਲੋ ਉਹਨੂੰ ਦੇਖਦੇ ਆ ਤੇ ਕੀ ਹੋ ਸਕਦਾ। ਇਹ ਆ ਵੀ ਹੁਣ ਇਹ ਜੇ ਅਸੀਂ ਅਸੀਂ ਸੇਫਟੀ ਕਿੱਦਾਂ ਬੱਚਿਆਂ ਦੀ ਕਰਨੀ ਹੈ, ਲੜਕੀਆਂ ਦੀ ਕਿੱਦਾਂ ਕਰਨੀ ਹੈ। ਮਾਹੌਲ ਤਾਂ ਵੀ ਦੇਖੋ ਵਿਗੜਦਾ ਵੀ ਹੈ ਕਿ ਜਦੋਂ ਕਿਸੇ ਖਾਸ ਕ- ਉੱਤੇ ਮੈਸੇਜ ਇਦਾਂ ਦਾ ਚਲਾ ਜਾਂਦਾ, ਪਰ ਆਪਾਂ ਉਹ ਕੋਈ ਇਦਾਂ ਦੇ ਮੈਸੇਜ ਦੀ ਬਜਾਏ ਅਸੀਂ ਚਾਹੁੰਦੇ ਜਿਹੜੇ ਇਦਾਂ ਜਿਹੜਾ ਵੀ ਇਹਨੂੰ ਕੋਰਟ ਨੂੰ ਇਹ ਮੈਂ ਅ, ਅਪੀਲ ਕਰਾਂਗਾ ਵੀ ਇਹ ਜੇ ਬੰਦੇ ਨੂੰ ਹੈਂਗ ਔਨ ਇਹ ਆਖਿਆ। ਮੈਂ ਤਾਂ ਸਗੋਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਵਕੀਲ ਇਦਾਂ ਦੇ ਕੇਸ ਲੜਦੇ ਆ, ਮੈਂ ਤਾਂ ਉਹਨਾਂ ਨੂੰ ਵੀ ਅਹ, ਜਿੰਨੇ ਵੀ ਸਾਡੇ ਸਾਥੀ ਹੈਗੇ ਆ, ਉਹਨਾਂ ਨੂੰ ਕਹਿੰਦਾ ਵੀ ਇਹੋ ਜਿਹਾ ਕੇਸ ਜਿਹੜਾ ਇਹਨੂੰ ਡਿਨਾਈ ਕਰ ਦਿਓ ਇਹਨੂੰ।